ਵਾਸਤੇ ਕਰਵਾਈ ਹੈ ਤਿਆਰ। ਆ ਦੇਖੋ, ਅੱਜ ਤੁਰਤ ਪੈਰ ਹੀ ਬਣਵਾ ਕੇ ਦਿੱਤੀ ਹੈਗੀ ਤੇ ਇਹ ਵਾਲੀ ਭੇਜੂੰਗੀ ਮੈਂ, ਜਨਮ ਦਿਨ ਦਾ ਗਿਫਟ ਹੈ ਇਹ ਉਹਦੇ ਵਾਸਤੇ, ਕਿਉਂਕਿ ਫੈਮਿਲੀ ਸਾਰੀ ਜ਼ਰੂਰੀ ਹੁੰਦੀ ਹੈਗੀ, ਇਸ ਤੋਂ ਵੱਡਾ ਕੋਈ ਗਿਫਟ ਨਹੀਂਗਾ। ਚਲੋ ਹੁਣ ਜਸ਼ਨ ਦੀਆਂ ਤਿਆਰੀਆਂ ਹੋ ਗਈਆਂ ਜਾਣ ਦੀਆਂ। ਇੱਧਰ ਨੂੰ ਹੋਏ ਜਸ਼ਨ, ਤੂੰ ਜਸ਼ਨ ਉੱਧਰਲੇ ਪਾਸੇ ਰਹਿਣਾ,
ਤੂੰ ਨਾ ਵੀ ਇੱਧਰ ਨੂੰ
ਮੈਂ ਤੋਂ ਮੈਂ ਇੱਧਰ ਬਹਿ ਜਾਊਂਗਾ।
ਵਿਚਾਲੇ ਹੋ ਜਾ, ਡੈਡੀ ਹੋ ਜਾ ਉੱਧਰ ਸਾਹਮਣੇ ਹੋ ਜਾ।
ਮੈਂ
ਤੂੰ ਫਿਰ ਜਸ਼ਨ ਨੂੰ ਵਿਚਾਲੇ ਬਹਿ ਜਾਂਦੇ। ਬਹਿ ਜਾ। ਉੱਧਰ ਨੂੰ ਹੋ ਜਾ। ਅਰੇ
ਆ ਜਾ ਬੇਟਾ, ਉੱਧਰ ਆ ਜਾ। ਕਰਦੇ ਪੁੱਤ, ਕਰਦੇ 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 ਕਰਦੇ।
ਚਿੱਕ ਕੱਟ ਕਰੀ ਸੀ।
ਨਾ ਆਏ ਨਾ ਕਰ, ਕ੍ਰਿਸ਼ਨਾ ਕੋਲ
ਉਧਰ ਚੱਲ, ਉਧਰ ਉਹ ਸੀ, ਉਹ ਸਿੱਟਾ ਚੱਕ ਲਿਆ ਉਹ
ਲੈ ਆ ਪੈਸੇ ਦੇ ਦੇ ਦੇ।
ਕਰਾ ਦੇ ਮਾਰੇ, ਪਰੇ ਰੱਖ ਦੇ ਪਰੇ।
ਬਾਹਰ ਗਲੀ ਚ ਨਾ ਤੂੰ ਮੇਨ ਦੀ ਖੜਾ ਲਾ ਵੀਰਾਂ ਕੇ, ਇੱਥੇ ਆਪਣੇ ਖੜਨੀ ਨਹੀਂ, ਪਹਿਲਾ ਘਰ ਹੀ ਹੈ ਖੱਬੇ ਹੱਥ ਆਪਣਾ, ਨਾਲ ਵਾਲੀ ਗਲੀ ਚ ਜਮਾ। ਬਸ ਬਸ ਪਹਿਲੇ ਹੀ ਪਹਿਲੇ ਹੀ ਉਹ ਗਾਂ ਸਾਹਮਣੇ ਆਪਣਾ ਡੇਰਾ ਨਾ, ਖੁੱਲੇ ਸ਼ਾਹ ਦਾ ਡੇਰਾ ਹੈ ਨਾ, ਬਸ ਜਾਂ ਡੇਰੇ ਕੋਲੇ ਖੜਾ ਲਾ ਵੀਰਾਂ ਕੇ, ਇੱਕ ਮਿੰਟ ਹੀ ਉੱਥੇ ਖੁੱਲਾ ਜਿਹਾ ਥਾਂ ਹੈ, ਬਸ ਮੂੰਹ ਇੱਧਰ ਨੂੰ ਕਰ ਲਈ ਆ ਕੋਠੇ ਗੁਰੂ ਬਣੀ ਨੂੰ।
ਚਲੋ,
ਹਾਂ ਬਸ ਮੈਂ ਆ ਗਿਆ, ਬਸ ਬਾਹਰ ਆ ਹੀ ਗਿਆ ਮੁੰਡਾ, ਵੈਸੇ ਆ ਗਿਆ ਬਾਹਰ।
ਆਹੀ ਗਿਆ ਮੈਂ ਮੁੰਡਾ।
ਵੀਰਾਂ ਨਹੀਂ ਨਾ ਨਾ, ਆ ਜਾ ਆ ਜਾ ਆ ਜਾ ਉਰਾਂ ਆ ਜਾ।
ਕੋਈ ਨਹੀਂ, ਕੋਈ ਨਹੀਂ ਕ੍ਰਿਸ, ਚੱਕ ਲੈ ਜਸ਼ਨ।
ਇਹ ਕੁਛ ਕਹਿੰਦੀ ਤਾਂ ਨਹੀਂ।
ਆ ਦੇ ਦੇ ਨਾ ਵੀ ਉਹਨੂੰ ਕਿਹਾ ਜਾ ਇੱਧਰ ਲਿਆ ਤੂੰ ਤੂੰ
ਆ ਮੇਰੀਆਂ ਡਾਇਰੀਆਂ ਤੇ ਕਾਗਜ਼ ਚੱਕ ਲੈ ਤੇ ਉਹ ਮੇਰੀ ਕੈਨੀ।
ਇਹ ਚੱਕ ਲੈਨੇ, ਚੱਕ ਲੈਨੇ, ਡੈਡੀ ਨੂੰ ਫੜਾ ਦੇ ਤੇਰੇ ਨੂੰ।
ਨਾ ਪੁੱਤ ਨਾ ਮਿੱਠਾ
ਬਾਲੀ ਭੈੜੀ।
ਉੱਧਰ ਦੀ ਰੱਖ ਲੈਂਦਾ
ਮੈਂ ਤਾਂ ਕਿਹਾ
ਕੋਈ ਨਹੀਂ।
ਮੈਂ ਮੈਂ ਚੱਕ ਲੂੰ,
ਨਾ ਨਾ ਕੋਈ ਨਹੀਂ। ਚੱਕਿਆ ਕਿਤਾਬ
ਮੈਂ ਚੱਕ ਲੈ।
ਨਵੀਂ ਉੱਧਰ ਨੂੰ ਕਰ ਗੇਟ।
ਜਸ਼ਨ ਤੂੰ ਆਪਦੀ ਆਹੋ ਚੱਕ ਲਾ। ਆਏ ਮੇਰਾ ਬੱਚਾ, ਲਿਆ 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 ਲਿਆ,
ਇੱਥੇ ਬਹਿ ਜਾ, ਇੱਥੇ
ਨਵੀਂ ਪਾਣੀ ਦੀ ਬੋਤਲ ਦੀ ਉਹਦੀ ਕਿਹੜੀ ਹੈ?
ਤੂੰ ਕਹੇ ਰੇ।
ਇੱਥੇ ਬੈਠ, ਇੱਕ ਬਹਿ ਜਾ ਇੱਥੇ ਇੱਕ ਮਿੰਟ।
ਆ ਫੜ ਜਸ਼ਨ, ਚੱਲ ਆ ਚੱਕ ਲਾ।
ਆ ਮੰਮੀ ਕੋਟ ਅਰਮਾਨ ਦੇ
ਮੈਂ ਵੀ ਆਹ ਫੜ ਯਾਰ, ਆਹ ਲੈ। ਨਹੀਂ
ਨਹੀਂ ਲੈ ਕੇ ਜਾਂਦੇ,
ਮੈਨੂੰ ਨਾ ਦੇ
ਨਹੀਂ, ਇਹ ਤੂੰ ਲੈ ਜਾ, ਇੱਥੇ ਆ ਜਾ।
ਅਰਮਾਨ ਦੇ ਥੋੜਾ ਚਲੋ ਆ ਇਸ ਬੰਦ ਕਰ ਦੋ।
ਚਲੋ।
ਚੱਲ ਇੱਧਰ ਦੀ ਆਈ ਲੰਘਾਂਗੇ।
ਤੂੰ ਲੌਕ ਲਾਤਾ ਉਧਰ ਹੈ?
ਹਾਂ ਹਾਂ ਲਾਤਾ ਲਾ।
ਉਹ ਯਾਰ ਗਰੀਬ ਛੇ ਘੰਟੇ ਦਵਾਈ ਜਾਂਦੇ ਨੇ ਬਈ ਇੱਥੇ।
ਹਾਂ ਬਈ।
ਚੱਲਿਆ ਜਿੱਚੀ ਕੈਨੇਡਾ ਨਾ, ਚੱਲਿਆ ਮੇਰਾ ਪੁੱਤ ਕੈਨੇਡਾ।
ਇੱਧਰਲੇ ਗੁਰਦੁਆਰੇ ਜਾਣਾ।
ਹਾਂਜੀ ਹਾਂਜੀ। ਉਹ ਬਸ ਕਿੰਨੇ ਵਜੇ? ਦੋ ਘੰਟੇ ਪਹਿਲਾਂ ਲੈ ਕੇ
ਦੋ ਘੰਟੇ ਹੋ ਜੇ, ਢਾਈ।
ਪੌਣਾ ਚਾਰ ਘੰਟੇ ਪਹਿਲਾਂ ਆਏ
ਦਸ ਵੱਜ ਕੇ ਤੇਈ ਹੈ, ਦਸ ਵੱਜ ਕੇ ਤੇਈ। ਕਿੰਨੇ ਵਜੇ?
ਫਲਾਈਟ ਕਿੰਨੇ ਵਜੇ?
ਗਿਆਰਾਂ ਪੰਜਾਹ ਤੇ,
ਗਿਆਰਾਂ ਪੰਜਾਹ ਤੇ ਆ।
ਗਿਆਰਾਂ ਪੰਜਾਹ ਨਹੀਂ, ਦਸ ਪੰਜਾਹ ਤੇ ਹੋਊ ਪੁੱਤ, ਦਸ ਪੰਜਾਹ ਤੇ ਗਿਆਰਾਂ।
ਦਸ ਪੰਜਾਹ ਤੇ ਸੌ।
ਫਲਾਈਟ ਆ ਦਸ ਵਜੇ।
ਹਾਂ ਹਾਂ ਹਾਂ।
ਵਾਹਿਗੁਰੂ ਮਾਲਕਾ ਤੰਦਰੁਸਤੀ ਵਾਹਿਗੁਰੂ ਸੱਚੇ ਪਾਤਸ਼ਾਹ।
ਆਹ ਸੋਹਣਾ ਬਣ ਗਿਆ ਨਾ ਜੀ।
ਬਹੁਤ ਸੋਹਣਾ। ਤੂੰ ਆਇਆ ਨਹੀਂ ਮੁੜ ਕੇ?
ਨਾ ਨਾ, ਮੈਂ ਤਾਂ ਉੱਤੇ ਹੀ।
ਇਹ ਤੇਰਾ ਗਲਤ ਗਲਤ ਸੀ ਦੇਖਣਾ ਤੇ ਮੱਥਾ ਟੇਕਣ।
ਬਈ ਦੇ ਨੂੰ ਤਾਂ ਐਂ ਕਰ ਲੈ ਹੈਂ ਇਹ।
ਹੂੰ।
ਹਾਂਜੀ, ਅੱਜ ਜਸ਼ਨ ਗਿਆ ਤੇ ਅਸੀਂ ਨਾਲ ਤਾਂ ਨਹੀਂ ਗਏ ਸੀਗੇ, ਤੇ ਉੱਥੋਂ ਕਿਸੇ ਨੇ ਹੋਰ ਵੀ ਜਾਣਾ ਸੀਗਾ ਘਣੀਏ ਤੋਂ, ਤੇ ਦੋਨੇ ਜਣੇ ਗਏ ਹੈਗੇ। ਤੇ ਬਸ ਅਸੀਂ ਗੁਰਦੁਆਰਾ ਸਾਹਿਬ ਸਾਢੇ ਦਸ ਵਜੇ ਗਏ ਸੀਗੇ ਮੱਥਾ ਟੇਕ ਕੇ, ਤੇ ਬਸ ਰਸਤੇ 'ਚ ਇੱਥੇ ਡਰਾਈਵਰ ਦੇ ਬਾਹਰ ਨੂੰ ਦੇ ਘਰ ਮੂਹਰੇ ਉਤਾਰ ਗਏ ਤੇ ਉਹ ਇੱਥੋਂ ਹੀ ਵਗ ਗਿਆ। ਤੇ ਚਲੋ ਜਾਣਾ ਤਾਂ ਸੀਗਾ ਉਹਨੇ, ਚਲੋ ਇੰਨਾ ਹੀ ਬਹੁਤ ਆ। ਮਹੀਨਾ ਕਿਵੇਂ ਲੰਘ ਗਿਆ ਸਾਨੂੰ ਪਤਾ ਹੀ ਨਹੀਂ ਲੱਗਿਆ। ਤੇ ਬਸ ਮੇਰਾ ਦਿਲ ਨਹੀਂ ਲੱਗ ਰਿਹਾ, ਨਾ ਹੀ ਕੁਛ ਕੰਮ ਕੀਤਾ ਮੈਂ ਜਦੋਂ ਦਾ ਉਹ ਗਿਆ ਗਾ। ਟਾਈਮ ਚਾਰ ਵੱਜ ਗਏ। ਜਾਣਾ ਤਾਂ ਉਹਨੇ ਚਲੋ ਸੀਗਾ, ਇੰਨਾ ਹੀ ਬਹੁਤ ਆ ਵੀ ਜਿਹੜਾ ਆ ਕੇ ਹੈ ਨਾ ਇੱਕ ਮਹੀਨਾ ਲਾ ਗਿਆ, ਵਧੀਆ ਸਾਡੇ ਵਿੱਚ ਰਿਹਾ। ਤੇ ਜਵਾਕਾਂ ਨੂੰ ਜਦੋਂ ਅੱਗੇ ਵਧਣਾ ਜਦੋਂ ਜਵਾਕਾਂ ਨੇ, ਤਾਂ ਫਿਰ ਉਹਨਾਂ ਨੇ ਦੂਰ ਵੀ ਜਾਣਾ ਹੀ ਹੈਗਾ। ਜਿਹੜੇ ਬੱਚੇ ਹੁੰਦੇ ਨਾ, ਮਾਂ ਪਿਓ ਦੀ ਆਂਦਰਾਂ ਹੁੰਦੇ ਹੈਗੇ। ਆਪਾਂ ਕਹਿ ਤਾਂ ਦਿੰਦੇ ਹੈਗੇ ਹੈ ਨਾ ਵੀ ਮਾਵਾਂ ਸ਼ਾਇਦ ਵੱਧ ਕਰਦੀਆਂ ਬੱਚਿਆਂ ਦੀਆਂ ਅਤੇ ਵੀ ਪਿਓ ਨਹੀਂ ਕਰਦੇ। ਮੈਂ ਕਹਿੰਦੀ ਹਾਂ ਮਾਂ ਤਾਂ ਰੋ ਵੀ ਲੈਂਦੀ ਹੈ, ਵੀ ਪਿਓ ਰੋਂਦਾ ਵੀ ਨਹੀਂ ਗਾ ਅਤੇ ਉਹ ਵੀ ਵਿਚਾਰਾ ਤੁਰਿਆ ਫਿਰਦਾ ਗਾ। ਅਤੇ ਅੱਜ ਮੈਂ ਦੇਖਿਆ ਜਦੋਂ ਜਸ਼ਨ ਜਾਂਦਾ ਸੀ, ਉਹ ਜਸ਼ਨ ਦੇ ਡੈਡੀ ਦਾ ਵੀ ਮਨ ਖਰਾਬ ਹੋ ਗਿਆ, ਮੇਰਾ ਤਾਂ ਹੋਣਾ ਹੀ ਸੀਗਾ। ਮੈਨੂੰ ਤਾਂ ਗੁਰਦੁਆਰੇ ਮਿਲ ਲਿਆ ਸੀ ਚੰਗੀ ਤਰ੍ਹਾਂ, ਉਦੋਂ ਤੋਂ ਆਪਾਂ ਨੇ ਕੋਈ ਵੀਡੀਓ ਬਣਾਈ ਨਹੀਂ, ਕਿਉਂਕਿ ਵੀਡੀਓ 'ਚ ਬੰਦੇ ਦਾ ਧਿਆਨ ਨਹੀਂ ਹੁੰਦਾ, ਆਪਦੇ ਜਵਾਕਾਂ 'ਚ ਹੁੰਦਾ ਉਦੋਂ। ਉਸ ਤੋਂ ਬਾਅਦ ਜਦੋਂ ਜਾਣ ਲੱਗੇ ਫਿਰ ਮੈਂ ਫਟਾਫਟ ਬਣਾ ਲਈ। ਮੈਂ ਕਿਹਾ ਨਹੀਂ, ਮੈਂ ਚਲੋ ਬਾਅਦ ਵਿੱਚ ਦੇਖੂੰਗੀ ਵੀਡੀਓ, ਤਾਂ ਕਰਕੇ। ਜਿੰਨੇ ਦਿਨ ਵੀ ਜਸ਼ਨ ਲਾ ਕੇ ਗਿਆ ਗਾ ਅਤੇ ਬਠਿੰਡੇ ਆਪਦੀਆਂ ਕਲਾਸਾਂ ਲਾਉਣ ਜਾਂਦਾ ਸੀਗਾ, ਅਤੇ ਉਹ ਹਰ ਰੋਜ਼ ਸ਼ਾਮ ਨੂੰ ਆਉਣ ਲੱਗਿਆ ਕੋਈ ਨਾ ਕੋਈ ਚੀਜ਼ ਲੈ ਕੇ ਆਉਂਦਾ ਸਾਡੇ ਦੋਨਾਂ ਮਾਵਾਂ ਧੀਆਂ ਵਾਸਤੇ। ਕਦੇ ਵੀ ਉਹ ਖਾਲੀ ਹੱਥ ਨਹੀਂ ਆਇਆ ਸੀਗਾ। ਅਤੇ ਕੱਲ੍ਹ ਵੀ ਸ਼ਾਮ ਨੂੰ ਜਦੋਂ ਅਸੀਂ ਭਗਤੇ ਗਏ ਸੀ ਸਮਾਨ ਉਹਦਾ ਲੈਣ, ਅਤੇ ਥੋੜ੍ਹਾ ਮੋਟਾ ਸਮਾਨ ਘਰ ਦਾ ਸੀਗਾ, ਅਤੇ ਉਦੋਂ ਵੀ ਉਹਨੇ ਅਲੱਗ ਸ਼ਾਮ ਨੂੰ ਆਉਂਦੇ ਨੇ ਜਦੋਂ ਗੱਡੀ ਖੜ੍ਹਾਉਣ ਗਿਆ ਉਦੋਂ ਲੈ ਕੇ ਆਇਆ ਨਵੀ ਵਾਸਤੇ ਕੁਲਫੀਆਂ। ਅਤੇ ਮੈਂ ਕਿਹਾ ਦੇਖ ਲਾ ਹੁਣ ਇਹਨੂੰ ਕਿੰਨਾ ਐਂ ਰਹਿੰਦਾ ਗਾ। ਸਾਨੂੰ ਵੀ ਐਂ ਜਿਹਾ ਰਹਿੰਦਾ ਸੀ ਵੀ ਆ ਕੇ ਚੀਜ਼ ਆਹ ਲੈ ਕੇ ਆਊਗਾ। ਅਸੀਂ ਕਹਿੰਦੇ ਨਹੀਂ ਸੀਗੇ ਤਾਂ ਵੀ ਉਹ ਲੈ ਆਉਂਦਾ ਸੀ। ਜੇ ਅਸੀਂ ਐਂ ਕਹਿ ਦਿੰਦੇ ਸੀਗੇ ਨਾ ਵੀ ਨਹੀਂ ਲੈ ਕੇ ਆਉਣਾ, ਵੀ ਖਰਚ ਹੋਈ ਜਾਂਦਾ, ਕਹਿ ਦਿੰਦਾ ਕੋਈ ਗੱਲ ਨਹੀਂ ਮੰਮੀ। ਅਤੇ ਚਲੋ ਇੱਕ ਮਹੀਨੇ ਤੋਂ ਵੀ ਉੱਪਰ ਰਹਿ ਗਿਆ, ਇੰਨਾ ਹੀ ਬਹੁਤ ਹੈਗਾ। ਨਹੀਂ ਉੱਧਰ ਦੀ ਉੱਧਰ ਵੀ ਜਾਂਦਾ ਅਤੇ ਕਿੰਨਾ ਮੈਨੂੰ ਐਂ ਲੱਗਣਾ ਸੀਗਾ। ਫਿਰ ਮੈਂ ਐਂ ਕਹੀ ਜਾਂਦੀ ਵੀ ਚੱਲ ਦੋ ਦਿਨ ਹੀ ਆ ਜਾਂਦਾ। ਅਤੇ ਚਲੋ ਵਾਹਿਗੁਰੂ ਪਰਮਾਤਮਾ ਤਰੱਕੀਆਂ ਦੇਵੇ। ਅਤੇ ਤੰਦਰੁਸਤੀ ਰੱਖੇ ਪ੍ਰਮਾਤਮਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੋਗ ਵਿੱਚ। ਤੇ ਅੱਜ ਜਮਾ ਸ਼ਾਮ ਹੋ ਗਈ, ਵੀਡੀਓ ਮੈਂ ਅਪਲੋਡ ਅੱਜ ਹੁਣ ਕਰੂੰਗੀ। ਤੇ ਜਸ਼ਨ ਵਧੀਆ ਤੰਦਰੁਸਤੀ ਨਾਲ, ਵਧੀਆ ਖੈਰ ਸੁੱਖ ਨਾਲ ਪਹੁੰਚ ਗਿਆ, ਉਹਦਾ ਮੈਸੇਜ ਵੀ ਆ ਗਿਆ, ਵਧੀਆ ਗੱਲਬਾਤ ਹੋ ਗਈ ਸਾਡੀ। ਤੇ ਉਹ ਹਰਸ਼ ਕੋਲੇ ਪਹੁੰਚ ਚੁੱਕਿਆ ਗਾ ਤੇ ਰਸਤੇ ਵਿੱਚ ਉਹਨੂੰ ਰੁਕਣਾ ਪੈ ਗਿਆ, ਹਾਂ ਰਸਤੇ ਵਿੱਚ ਰਸਤੇ ਵਿੱਚ ਉਹਨੂੰ ਰੁਕਣਾ ਪੈ ਗਿਆ ਸੀਗਾ, ਉਹ ਹੋਟਲ 'ਚ ਰੁਕ ਗਿਆ ਸੀਗਾ। ਤੇ ਫਲਾਈਟ ਉਹਦੀ ਸੀਗੀ ਤੇਈ ਤਰੀਕ ਦੀ, ਤੇ ਤੇਈ, ਚੌਵੀ ਤੇ ਪੱਚੀ ਤਰੀਕ ਨੂੰ ਉਹ ਪਹੁੰਚਿਆ ਸੀਗਾ। ਤੇ ਅੱਜ ਦਿਨ ਹੈਗਾ ਮੰਗਲਵਾਰ। ਤੇ ਚਲੋ ਵਧੀਆ ਠੀਕ ਠਾਕ ਪਹੁੰਚ ਗਿਆ। ਹੁਣ ਆਪਦਾ ਦੋਨੇ ਭਰਾ ਆਪਦਾ ਰਲ ਮਿਲ ਕੇ ਕੰਮ ਧੰਦਾ ਆਪਦਾ ਜਿਹੜਾ ਵੀ ਕਰਨ ਕਰਨਾ ਉਹ ਕਰਨਗੇ। ਤੇ ਹੁਣ ਥੋੜ੍ਹਾ ਜਿਹਾ ਜਸ਼ਨ ਜਸ਼ਨ ਆ ਕੇ ਜੀਜਾ ਲਵਾ ਗਿਆ ਸਾਡਾ, ਹੈ ਨਾ। ਜੇ ਤਾਂ ਆ ਕੇ ਉਹਦੀ ਵਗ ਜਾਂਦਾ ਫਿਰ ਤਾਂ ਹੋਰ ਗੱਲ ਜੀ ਸੀਗੀ ਵੀ ਚੱਲ ਆਇਆ ਤੇ ਵਗ ਗਿਆ। ਤੇ ਉਹ ਵਾਹਵਾ ਟਾਈਮ ਰੁਕ ਕੇ ਗਿਆ ਤੇ ਹੁਣ ਸਾਡਾ ਜੀਅ ਨਹੀਂ ਲੱਗਦਾ। ਦੋ ਤਿੰਨ ਦਿਨ ਤਾਂ ਮੈਂ ਰੋਂਦੀ ਰਹੀ, ਦੋ ਦਿਨ ਤਾਂ ਮੈਂ ਪੂਰਾ ਐਂ ਮਨ ਮੇਰਾ ਖਰਾਬ ਹੁੰਦਾ ਰਿਹਾ ਇਹਦੇ ਡੈਡੀ ਦਾ ਵੀ। ਤੇ ਹੁਣ ਵਧੀਆ ਠੀਕ ਹੈ, ਕਿਉਂਕਿ ਹੁਣ ਆਪਦੇ ਥਾਂ ਟਿਕਾਣੇ ਵਧੀਆ ਪਹੁੰਚ ਗਿਆ ਤੰਦਰੁਸਤੀ ਨਾਲ। ਤੇ ਪਰਮਾਤਮਾ ਬੱਚਿਆਂ 'ਤੇ ਮਿਹਰ ਭਰਿਆ ਹੱਥ ਰੱਖੇ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਵਾਹਿਗੁਰੂ, ਜਿਵੇਂ ਸਾਡੀ ਸੁਣੀ ਹੈ ਪਰਮਾਤਮਾ ਨੇ ਸਭ ਦੀ ਸੁਣੀ। ਤੇ ਆਪਾਂ ਨੇ ਜਸ਼ਨ ਨਹੀਂ, ਜਸ਼ਨ ਨਹੀਂ, ਹਰਸ਼ ਵਾਸਤੇ ਭੇਜਿਆ ਗਿਫਟ। ਗਿਫਟ ਕੀ ਭੇਜਿਆ ਗਾ ਉਹ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੂਗਾ। ਵੀਡੀਓ ਮੈਂ ਤਾਂ ਨਹੀਂ ਅਪਲੋਡ ਕੀਤੀ ਸੀ, ਉਹ ਵੀਡੀਓ ਮੈਂ ਆਖਿਆ ਨਾ ਵੀ ਹਰਸ਼ ਨੂੰ ਪਹਿਲਾਂ ਨਾ ਪਤਾ ਲੱਗ ਜੇ। ਤੇ ਹੁਣ ਕੋਈ ਗੱਲ ਨਹੀਂ, ਹੁਣ ਉਹਨੂੰ ਪਤਾ ਲੱਗ ਜੂਗਾ ਤਾਂ ਤਾਂ ਵੀ ਕੋਈ ਗੱਲ ਨਹੀਂ ਗਾ। ਤੇ ਬਸ ਹੁਣ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਗਾ। ਮੈਨੂੰ ਐਂ ਹੀ ਲੱਗੀ ਜਾਂਦਾ ਗਾ ਹੈ ਨਾ ਵੀ ਚਲੋ ਵਧੀਆ ਹੋ ਗਿਆ। ਜੀਅ ਤਾਂ ਨਹੀਂ ਲੱਗਦਾ ਜਵਾਕਾਂ ਬਿਨਾਂ, ਪਰ ਲਾਉਣਾ ਪਊਗਾ। ਤੇ ਪਰ ਬਹੁਤ ਵਧੀਆ ਹੋ ਗਿਆ ਵੀ ਉਹ ਵਧੀਆ ਵਗ ਗਿਆ ਆਪਦਾ ਠੀਕ ਠਾਕ, ਤੇ ਵਧੀਆ ਗੱਲਬਾਤ ਚਲੋ ਹੋ ਜਾਂਦੀ ਹੈਗੀ। ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਕਮੈਂਟ ਨਹੀਂ ਕਰਨਾ ਤਾਂ ਤੁਸੀਂ ਲਾਈਕ ਕਰ ਦਿਆ ਕਰੋ, ਇਹਦੇ ਨਾਲ ਮੈਨੂੰ ਪਤਾ ਲੱਗ ਜੂਗਾ ਵੀ ਹਾਂ ਵੀ ਵਧੀਆ ਲੱਗਦੀ ਹੈ ਵੀਡੀਓ। ਤੇ ਫਿਰ ਮੈਂ ਹਰ ਰੋਜ਼ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗੀ, ਜਿਹੜਾ ਵੀ ਮੈਂ ਕੰਮ ਧੰਦਾ ਕਰੂੰਗੀ, ਬਾਹਰ ਅੰਦਰ ਜਾਊਂਗੀ ਜਾਂ ਜੋ ਵੀ ਹੈ। ਤੇ ਹੁਣ ਆਪਾਂ ਵੀਡੀਓ ਦੇ ਕਰਾਂਗੇ ਸਮਾਪਤੀ, ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।